ਆ ਲੈ।
क्या कितने की चल रही है?
ਬਾ ਹੋ ਗਈ ਲੈ ਬੱਕਰਾ।
तेरह ही लिया।
ਤੇਰਾਂ ਦੀ ਹੋ ਗਈ ਜੀ, ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਦੀ ਦੋਂਦੀ ਆ,
ਨਹੀਂ, ਚਾਰ ਦੰਦ,
ਚਾਰ ਦੰਦ ਆ।
दो दांती है, दो
ਦੋ ਲੈ ਵੀ ਦੋ ਦੰਦ ਆ ਬਾਈ ਜੀ।
ਦੋ ਦੰਦ।
ਇਹ ਬੱਕਰੀ ਦਾ ਸੌਦਾ ਹੋਇਆ Maur Bakra Mandi ਤੇ।
ਸਤਿਆ ਨਾਰਾਇਣ ਜੀ ਅਜਮੇਰ।
ਅਜਮੇਰ ਜਾ ਰਹੀ ਹੈ ਵੀ, ਅਜਮੇਰ ਸੱਤਿਆ ਨਾਰਾਇਣ ਕੇ ਪਾਸ ਨਾ।
ਹਾਂਜੀ, ਅਜਮੇਰ। ਹਾਂਜੀ,
ਲਓ ਜੀ, ਸੱਤਿਆ ਨਾਰਾਇਣ ਆਏ ਵੇ ਆ ਤੇ ਬਾਈ ਜੀ ਬਹੁਤ ਸੋਹਣਾ ਮਾਲ ਖਰੀਦਦੇ ਤੇ ਚੰਗਾ ਰੇਟ ਲਾਉਂਦੇ ਆ।
ਪੈਸੇ ਦੇ ਦਿੰਦੇ ਤੈਨੂੰ, ਫੇਰ ਦੇ ਦੇਂਗੇ ਇਹਨੂੰ। ਆ ਜਾ, ਅਸੀਂ ਨਹੀਂ ਪਰਚੀ ਕਰਾਉਂਦੇ ਭਰਾ। ਕਿੰਨੇ ਦਾ ਲੈ ਜੀਏ?
ਪੰਦਰਾਂ ਦਾ ਗਿਆ।
ਗਿਆਰਾਂ ਦਿਨ
ਬਸ
ਇੱਕ ਲੈਣਾ ਉਹ ਵੀ ਪੱਠਾ ਲੈਣਾ
ਬੱਚਾ ਦੇਖ ਕੇ ਆਇਆ ਹੈਗਾ, ਸਾਡਾ ਬੱਚਾ ਵੀ ਦੇਖ।
ਪੱਕੀ ਛਾਲ ਮਾਰ ਚੀਜ਼ ਨਹੀਂ ਦਿੰਦੇ ਮੁੜ ਕੇ ਨਾ ਗੱਡੀ ਦੇ ਕੋਲੇ ਕਰੋਗੇ ਹੱਥ ਨੇ ਜਦੋਂ।
ਕਿਵੇਂ ਕੋਈ ਲਾਇਆ ਤੂੰ?
ਉਹ ਇਹਨੂੰ ਗਿਆਰਾਂ ਲਾਤਾ ਯਾਰ, ਇਹ ਪੰਦਰਾਂ ਦਾ ਕਹਿੰਦਾ।
ਹਾਂ ਬੱਗੇ ਕੀ ਕਹਿਣਾ?
ਪੰਦਰਾਂ ਦਾ ਕਹਤਾ ਬਾਈ।
ਹੁਣ ਉਸ ਹਿਸਾਬ ਨਾਲ ਵੀ ਯਾਰ
ਬੱਚਾ ਵੀ ਸਾਫ਼ ਹੈਗਾ ਜੀ ਬਾਈ, ਬੱਚੇ ਦੇ ਮੁੱਲ ਲੱਗਦਾ ਹੈਗਾ ਨਾ ਗੱਲ ਐ ਜੀ ਗੱਲ ਨਹੀਂ।
ਬੱਚਾ ਸਾਫ ਆ ਤਾਂ ਫੇਰ ਤਾਂ ਕੋਈ ਗੱਲ ਨਹੀਂ, ਪੈਸੇ ਵੀ ਸਾਫ ਹੀ ਦੇਵਾਂਗੇ।
ਠੀਕ ਕੀ ਚੀਜ਼ ਦਿਓ ਕਹੇ ਜੀ
ਫੋਨ ਕੱਟ ਯਾਰ, ਸੌਦਾ ਕਰੀਏ।
ਬੱਚੇ ਜਾਂਦਾ ਮੁੱਲ।
ਫੋਨ ਮੜਾ ਕੱਟ, ਸੌਦਾ ਕਰੀਏ।
ਆ ਜਾਂਦਾ ਇਕਬਾਲ, ਦੇਖੀ ਇਹਦੀ ਪੱਠ ਵੇਖੀ ਆ ਲਾਲ
ਓਏ ਤੂੰ ਹਿਸਾਬ ਰੱਖਿਆ ਕਰ ਮਾੜਾ ਮੋਟਾ ਯਾਰ, ਖਿਆਲ ਰੱਖਿਆ ਕਰਗਾ।
ਅਰੇ ਬਾਈ ਨਹੀਂ
ਕਿੰਨੇ ਬਣਦਾ ਸਹੀ ਅਸਲੀ ਕੱਚੀ ਬਿੱਲੀ ਗੱਲ ਨਹੀਂ ਕਰਦੇ।
ਹਾਂ, ਦੱਸ ਦੇ ਦੱਸ ਦੇ ਦੱਸ ਦੇ ਬਾਈ।
ਉਹ ਗੱਲ ਤਾਂ ਦੱਸਦਾ ਓਰੇ। ਹੈਲੋ ਕਿੱਥੇ ਪਕੜ ਤੇ ਸਾਢੇ ਗਿਆਰਾਂ ਪਕੜ।
ਉਹ ਤਾਂ ਲਾਈ ਜਾਂਦਾ ਹੈਗਾ ਆ, ਲਾਈ ਜਾਂਦਾ ਸਾਡੇ ਘਰਾਂ ਦਾ।
ਕੌਣ? ਸਾਢੇ ਗਿਆਰਾਂ ਲਿਖਾਈ ਇਹ ਕਰਾ ਦੂਗਾ ਹੈਂ?
ਹਾਂ, ਨਾ ਨਾ,
ਚੱਲ ਤੇਰੀ ਮਰਜ਼ੀ ਹੈ ਭਾਈ।
ਲਓ ਵੀ ਇਸ ਬੱਕਰੇ ਤੇ ਸਾਢੇ ਗਿਆਰਾਂ ਹਜ਼ਾਰ ਰੁਪਇਆ ਲੱਗ ਗਿਆ, ਪਰ ਬਾਈ ਨੇ ਦਿੱਤਾ ਨਹੀਂ। ਪਹਿਲਾਂ ਕਿੰਨੇ ਰੁਪਏ ਲੱਗੇ ਜੀ ਇਸ ਤੇ?
ਪਹਿਲਾਂ ਬਾਰਾਂ ਹਜ਼ਾਰ ਲੱਗ।
ਬਾਰਾਂ ਹਜ਼ਾਰ ਰੁਪਇਆ। ਲਓ ਵੀ Maur Bakra Mandi ਤੇ ਖੜੇ ਆ, ਬਾਰਾਂ ਹਜ਼ਾਰ ਰੁਪਇਆ ਪਹਿਲਾਂ ਲੱਗ ਗਿਆ। ਤਰੀਕ ਹੈਗੀ ਅਠਾਰਾਂ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ।
ਦਸ ਹਜ਼ਾਰ ਨੂੰ ਕਰ ਦਿੰਦੇ
ਵਾਹ, ਛੱਡਿਆ ਕਰ।
ਉਰੇ ਆ ਫਿਰ। ਕਿੰਨੂੰ ਕਰੇ ਕਿੰਨੂੰ ਕਰੇ ਬਈ ਅੱਜ ਮੇਰੀ ਗੱਲ ਤਾਂ ਹੁੰਦਾ ਧਿਆਨ ਨਾਲ।
ਨਾ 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 ਨਾ, ਹਾਂ ਦੱਸ ਦੇ ਦੱਸ ਦੇ, ਕੋਈ ਨਾ।
ਸਤਾਰਾਂ ਤੋਂ ਘੱਟ ਦੇਣੀ ਨਹੀਂ, ਕਸਮ ਪਾਈ ਹੈ। ਸਤਰਾਂ ਮੰਗ ਕੇ ਪੰਦਰਾਂ ਕੀ ਕਹਿ ਰਿਹਾ? ਬੋਲੋ ਗਿਆਰਾਂ ਹੀ ਦੇਣੀ ਬਾਈ ਜੀ। ਹੋਰ ਦੇਖੋ ਗਿਆਰਾਂ ਹਜ਼ਾਰ ਦੀ ਗੱਲ ਕਰੋ।
ਚੱਲ ਵੀ ਚੱਲ ਯਾਰ,
ਲਓ ਵੀ ਗਿਆਰਾਂ ਹਜ਼ਾਰ ਰੁਪਇਆ ਲੱਗ ਗਿਆ ਪੱਟ ਤੇ।
ਹੋਰ ਕੀ ਕਹਿਣਾ ਲਾਸਟ? ਕੀ ਕਹਿਣਾ ਫਾਈਨਲ? ਕੀ ਹੈ ਫਾਈਨਲ?
ਦੱਸਤਾ ਦਿੱਤਾ ਤੈਨੂੰ।
ਪੰਦਰਾਂ ਸੋਲਾਂ ਦਾ ਵੀਰੇ, ਪੰਦਰਾਂ ਦਾ ਮਾਲ ਹੈ ਨਹੀਂ ਯਾਰ।
ਸਾਢੇ ਚੌਦਾਂ ਹੀ ਦੇ ਦਾਂਗੇ ਯਾਰ। ਚੱਲ ਨਮੇੜਾ ਇੰਡਾ ਨਹੀਂ ਵੇਚਣੀ, ਨਹੀਂ ਵੇਚਣੀ।
ਸਾਢੇ ਗਿਆਰਾਂ ਦੀ ਦੇ ਯਾਰ, ਬਾਰਾਂ ਦੀ ਦੇ ਯਾਰ, ਬਾਰਾਂ ਹਜ਼ਾਰ ਦੀ, ਸਾਢੇ ਬਾਰਾਂ ਦੀ। ਬੋਲੋ ਹੁਣ ਤਾਂ ਐਂਡ ਕਰਤਾ।
ਹੁਣ ਤਾਂ ਦੱਸੀ ਆਪਾਂ ਉਹੀ ਗੱਲ ਫਿਰ।
ਸਾਢੇ ਬਾਰਾਂ, ਸਾਢੇ ਬਾਰਾਂ, ਤੇਰਾਂ ਦੀ ਆਉਣ ਦੇ।
ਕਰੀ
ਛੱਡ ਛੱਡ ਹੁਣ ਜਿੱਦ ਨਾ ਕਰ, ਤੇਰਾਂ ਦੀ ਆਉਣ ਦੇ।
ਨਾ ਨਾ, ਉਹ ਨਹੀਂ ਯਾਰ, ਜਿੱਥੇ ਤੈਨੂੰ ਕਹਿਤਾ ਯਾਰ।
ਹੋਰ ਭਰਾ ਉਹ ਸਾਢੇ ਚੌਦਾਂ ਤੁਸੀਂ ਕਹਿੰਦੇ, ਮੈਂ ਤੇਰਾਂ ਕਹਿੰਦਾ ਬਾਈ ਯਾਰ।
ਤੈਨੂੰ ਤੈਨੂੰ ਗੱਲ ਕਹੀ ਹੈ, ਆਪਾਂ ਵੀ ਤੇਰੇ ਨਾਲ ਫਰਕ ਨਹੀਂ ਰੱਖਿਆ,
ਵੇ ਤਾਂ ਅਸੀਂ ਤੇਰੇ ਨਾਲ ਫਰਕ ਰੱਖਿਆ ਯਾਰ, ਸਾਡਾ ਤਾਂ ਕੋਈ ਦੁਸ਼ਮਣ ਹੈ ਯਾਰ।
ਫਰਕ ਫਰਕ ਹੀ ਨਹੀਂ ਰੱਖਿਆ ਤੇਰੇ ਨਾਲ ਸੀ।
ਅਸੀਂ ਤਾਂ ਕਹਿੰਦੇ ਸੌਦਾ ਹੋਏ, ਸੌਦਾ ਹੁੰਦਾ ਹੀ ਚੰਗਾ ਲੱਗਦਾ ਵੀਰੇ।
ਮੈਂ ਤੈਨੂੰ ਕਹਿਤਾ ਨਾ ਉਹਦੀ ਮੈਂ ਯਾਰ, ਕੋਈ ਨਾ ਫਿਰ ਜਮਾ ਲਾਸਟ ਹੀ ਆ।
ਹੋਰ ਹੈਸ਼ ਕੀ ਹੈ? ਕੀ ਹੈ ਬੇਟੇ ਦਾ ਦੱਸ ਦੇ। ਪੱਕੀ ਨਹੀਂ ਗੱਲ? ਹਾਂ ਪੱਕਾ। ਇੱਥੇ ਇੱਥੇ ਦੱਸ ਦੇ, ਇੱਥੇ ਕੋਈ ਚੱਕਰ ਦੀ ਗੱਲ ਨਹੀਂ। ਹਾਂ ਹਾਂ ਇੱਥੇ ਇੱਥੇ ਦੱਸ ਦਿਓ। ਆਇਆ ਕੋਈ ਰਹਿਸ਼ ਸੱਤੇ ਤੇ ਤੇਰਾਂ ਦੀ ਹੈ ਭਰਾਵੋ, ਤੇਰਾਂ ਦੀ।
ਨਾ ਨਾ, ਜਿੱਥੇ ਤੈਨੂੰ ਕਹਿਤਾ।
ਲਾ ਵੀ ਤੇਰਾਂ ਹਜ਼ਾਰ ਰੁਪਇਆ ਲਾਤਾ।
ਉਹ ਠੀਕ ਹੈ ਰੁਪਈਏ ਨਹੀਂ ਮਾਰ
ਚੰਗੇ ਲੱਗਦੇ ਆ।
ਹੈ। ਹਾਂ, ਕੋਈ ਸਾਢੇ ਚੌਦਾਂ ਨਹੀਂ, ਸਾਡਾ ਤੇਰਾਂ ਨਹੀਂ, ਸਾਢੇ ਤੇਰਾਂ ਹਜ਼ਾਰ ਨੂੰ ਕਰ ਦਿੰਦਾ ਮੇਰਾ ਭਰਾ।
ਆਪਾਂ ਵੀ ਵੇਚ ਕੇ ਰਾਜੀ ਆ। ਪੂਰੇ ਚੌਦਾਂ ਹਜ਼ਾਰ ਦੀ ਰੱਖਣੀ ਆ ਤਾਂ ਫੜ ਲਾ।
ਸਾਢੇ ਤੇਰਾਂ ਨੂੰ, ਸਾਢੇ ਤੇਰਾਂ ਨੂੰ,
ਆਪਾਂ ਕੱਚੀ ਪੂਰੇ ਚੌਦਾਂ ਦੀ,
ਪੂਰੇ ਚੌਦਾਂ ਦੀ ਹੋ ਗਈ ਯਾਰ।
ਸਾਢੇ ਤੇਰਾਂ ਨੂੰ
ਜੇ ਤਾਂ ਪੂਰੇ ਚੌਦਾਂ ਦੀ ਜਿੱਤ ਮੰਨਦਾ ਫੜ ਲਾ।
ਲਿਖਾਈ ਸਾਡੀ, ਸਾਢੇ ਤੇਰਾਂ ਲਿਖਾਈ ਸਾਡੀ।
ਨਾ ਨਹੀਂ ਨਹੀਂ, ਲਿਖਾਈ ਅਸੀਂ ਆਪੇ ਦੇਵਾਂਗੇ ਆਪਦੀ, ਤੁਸੀਂ ਆਪਦੀ ਦਿਓ।
ਉਹ ਦੋ ਸੌ ਰੁਪਇਆ ਹੋਰ ਲੱਗੂਗਾ।
ਤੁਸੀਂ ਆਪਦੀ ਦਿਓ ਪੂਰੇ ਚੌਦਾਂ ਦੀ।
ਪੂਰੇ ਚੌਦਾਂ ਹਜ਼ਾਰ ਦੀ ਫੜਨੀ ਆ ਤਾਂ ਫੜ ਲਾ।
ਗੱਲ ਆ ਬਸ।
ਨਰੈਣ ਉਹ ਛੱਤੇ ਕਿੱਧਰ ਗਿਆ? ਛੱਤੇ ਭਾਈ
ਜਮਾ ਇੰਡਾ ਗੱਲ।
ਰੁਕ ਜਾ ਇੱਕ ਮਿੰਟ, ਰੋਕ ਰੋਕ ਬੰਦੇ ਨੂੰ ਸਾਈਡ ਤੇ ਲਾਓ। ਉਹਦਾ ਅੰਤਰ ਹੈ ਜੇ ਚੌਦਾਂ ਕੀ ਕਹਿ ਰਿਹਾ, ਲਾਸਟ ਮੈंने ਸਾਢੇ ਤੇਰਾਂ ਬੋਲ ਦੀ ਭਾਈ ਸਾਹਿਬ।
ਲਾਸਟ ਤੇਰਾ ਬੋਲਾ ਮੈਨੂੰ।
ਮੈਂ ਉਹ ਠੀਕ ਹੈ ਭਰਾ, ਉਹ ਨਾ ਲਾਲਚ ਕਰੋ, ਆਉਂਦੀ ਆਉਂਦੀ ਵਿਕਦੀ ਹੈ, ਵਧੀਆ ਵਿਕਦੀ ਹੈ, ਸੋਹਣੇ ਰੁਪਈਏ ਲੱਗਦੇ ਆ।
ਚੱਲ ਫਿਰ। ਉਹ ਨਹੀਂ ਮੈਂ ਕਿਹਾ ਵਧੀਆ ਵਿਕਦੀ ਹੁੰਦੀ ਦੇ ਦਿੰਦੇ, ਸਾਡਾ ਵੀ ਚਿੱਤ ਮੰਨਦਾ ਵੇਚਣ ਨੂੰ।
ਤੇ ਤੇ ਮੇਰੀ ਗੱਲ ਸੁਣੋ, ਤੇਰਾਂ ਹਜ਼ਾਰ ਤੇ ਸੱਤ ਸੌ ਦੀ ਹੋ ਗਈ ਹੁਣ, ਠੀਕ ਹੈ, ਹੁਣ ਤਾਂ ਜਾਇਜ਼ ਹੈ।
ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਉਹ ਠੀਕ ਹੈ, ਉਹ ਕਰ
ਆਪਾਂ ਤਾਂ ਉਹ ਤੇਰਾ ਮਾਨ ਕਰਕੇ ਆਪਾਂ ਆਉਂਦੇ ਰਹਿੰਦੇ ਨਾ ਮੰਡੀਆਂ ਤੇ, ਤੇ ਤੇਰਾ ਮਾਨ ਕਰਕੇ ਚੱਲ ਜਮਾ ਥੱਲੇ ਆ ਗਿਆ ਸਤਾਰਾਂ।
ਹੁਣ ਮੰਡੀਆਂ ਫਿਰ ਪੁੱਤ ਫਰਕ ਕੀ ਹੈ? ਫਰਕ ਕੀ ਹੈ? ਆ ਬਾਈ ਨੂੰ ਪੁੱਛ ਲੈ, ਆ ਬਾਈ ਨੂੰ ਰੋਜ਼ ਕੰਮ ਕਰਦਾ ਹੈ।
ਫਰਕ
ਲੈ ਬਾਈ ਚੌਦਾਂ ਕਹਿੰਦੇ ਆ, ਮੈਂ ਤੇਰਾਂ ਹਜ਼ਾਰ ਸੱਤ ਸੌ ਲਾਦਾ ਬਾਈ,
ਸਤਾਰਾਂ ਤੋਂ ਤੈਨੂੰ ਜਮਾ ਰਾਹ ਪਤਾ।
ਨਹੀਂ ਨਹੀਂ, ਆਪਾਂ
ਤਿੰਨ ਸੌ ਰੁਪਏ ਦਾ ਅੰਤਰ ਹੈ ਸਾਰਾ।
ਆਪਾਂ ਸਤਾਰਾਂ ਮੰਗਿਆ ਸੀ ਬਾਈ।
ਅਸੀਂ ਕੱਚੀ ਗੱਲ ਹੀ ਨਹੀਂ ਕਰੀ, ਮੈਂ ਤੈਨੂੰ ਨਿਬੇੜਤਾ।
ਅਸੀਂ ਕੱਚੇ ਰੁਪਈਏ ਹੀ ਲਾਏ।
ਕੱਚੇ ਫਿਰ ਸਾਨੂੰ ਕੱਚੇ ਲੱਗਦੇ ਆ ਨਾ।
ਹਾਂ ਅੱਛਾ, ਉਹ ਛੱਤੇ, ਉਹ ਛੱਤੇ ਗੱਲ ਸੁਣ ਯਾਰ, ਉਹ ਛੱਤੇ ਇਹ ਤੂੰ ਲੈਣੀ ਹੈ।
ਬਾਈ ਇੱਧਰ ਹੋ ਕੇ ਸੌਦਾ ਕਰੋ। ਭਈਆ ਕੇ ਪਾ ਘਾਟ ਹੈਗੀ। ਪਰੇ ਮਾੜੀ ਛੱਡ ਕੇ ਦੇਖ ਢਿੱਲੀ ਐ ਚੋਂ।
ਛੱਡ ਕੇ ਦੇਖ
ਉਹ ਤੂੰ ਇੱਧਰ ਗੱਲ ਸੁਣੋ ਛੱਤੇ ਯਾਰ। ਹੈਲੋ, ਉਰੇ ਗੱਲ ਸੁਣੋ, ਗੱਲ ਗੱਲ ਸੁਣੋ ਮੇਰੀ ਗੱਲ, ਉਹ ਗੱਲ ਸੁਣੋ ਯਾਰ।
ਲਿਖਾਈ ਤੇਰੀ ਆ। ਅਸੀਂ ਚੌਦਾਂ ਦੀ ਕਿਹਾ ਸੀ, ਚੌਦਾਂ ਦੀ ਕਿਹਾ ਇਹਨਾਂ ਨੂੰ ਯਾਰ।
ਹੈਂ
ਮੈਂ ਕਿੰਨੇ ਸੀ ਖਰਚਾ ਯਾਰ? ਤੇਰਾਂ ਹਜ਼ਾਰ ਸੱਤ ਸੌ ਦੀ ਲਿਖਾਈ ਇਹਨਾਂ ਦੀ ਹੈ।
ਸੱਸ ਭਾਈ ਫਿਰ ਤੁਹਾਡੀ ਮਰਜ਼ੀ ਹੈ।
ਪੂਰੇ ਯਾਰ ਤੇਰਾਂ ਸੱਤ ਸੌ ਦੀ ਆ ਜਾ ਯਾਰ। ਜਾਨ ਚੱਲ ਯਾਰ ਲਿਖ ਲਿਖਾਈ ਰੁਪਈਏ ਦਰ ਦੇ ਤੇਰਾਂ ਹਜ਼ਾਰ ਸੱਤ ਸੌ ਫੜਾ ਲਿਓ।
ਉਹ ਸੌ ਰੁਪਏ ਦਾ ਅੰਤਰ, ਉਹ ਵੀਰਾ ਉਹੀ ਲੱਗਣਾ, ਇਹਨਾਂ ਕੋਲ ਲੱਗਣਾ ਤੇਰਾਂ ਸੱਤ ਸੌ ਹੈ, ਲਿਖਾਈ ਆਪਣਾ ਆਪਣੀ। ਕਿਉਂ ਸੌ ਪਿੱਛੇ ਯਾਰ, ਜ਼ਿਮੀਂਦਾਰ ਆਦਮੀ ਹੈ। ਆਓ ਲੈ ਆਓ, ਆਓ ਪੈਸੇ ਗਿਣੋ।
ਲਿਆ ਉਹਨੂੰ ਮਾਰ ਬਾਈ,
ਆ ਰਣਜੀਤ, ਆ ਦਹਾ ਪੱਠ ਯਾਰ, ਆ ਆ ਉਹਰੇ ਲਿਆ ਪੈਸੇ ਤਾਂ ਪੱਕੇ ਹੀ ਹੈ, ਪੈਸੇ ਗੱਡੀ ਕੋਲੇ ਆ ਜਾਓ, ਆ ਜਾਓ, ਉਹ ਆ ਜਾਓ, ਗੱਡੀ ਆਪਣੇ ਤਾਂ ਗੱਡੀ
ਆ ਜਾ ਉਹਨੂੰ ਕਦੇ ਫੜਾ ਪੈਸੇ ਫੜਾ ਲਿਆ ਕਦੇ ਜਾ ਲਿਆ ਫੜ ਕੇ।
ਲਓ ਵੀ ਤੇਰਾਂ ਹਜ਼ਾਰ ਸੱਤ ਸੌ ਦਾ ਸੌਦਾ ਹੋ ਗਿਆ ਪੱਠ ਦਾ।
ਕੋਲੇ ਆ ਜਾਓ ਬਾਈ ਜੀ, ਗੱਡੀ ਗੱਡੀ ਆਪਣੇ ਕੋਲੇ ਆ ਜਾਓ।
ਆ ਜਾਓ ਆ ਜਾਓ, ਆ ਜਾ ਮੁੰਡਿਆ।
ਇਹ ਪੱਠ ਦਾ ਸੌਦਾ ਹੋਇਆ ਤੇਰਾਂ ਹਜ਼ਾਰ ਸੱਤ
ਚੱਲ ਆ ਜਾ, ਪੈਸੇ ਗਿਣ ਲਓ। ਤੂੰ ਆ ਵੱਡੀ ਦਾ ਕਰ, ਵੱਡੀ ਦਾ ਕਰ ਯਾਰ, ਇਹਦਾ ਕਰ, ਇਹਦਾ ਕਰ, ਇਹਦਾ ਕਰ।
ਇਹ ਪੱਠ ਦਾ ਸੌਦਾ
ਤੂੰ ਕੀ ਕਿਹਾ ਇਹਦਾ?
ਜੈਡ ਬਲੈਕ।
ਉਹ ਕਿੰਨੇ ਨੇ ਭਾਈ ਇਹਦੇ ਤੇਰੀ ਪੱਠ ਦੇ?
ਸਹੀ ਸਹੀ
ਇਹਦੇ ਕਾਲੀ ਦੇ ਬਤੇਰਾ ਮੰਗਿਆ ਦਸ ਹਜ਼ਾਰ ਰੁਪਇਆ ਭਾਈ।
ਦਸ ਹਜ਼ਾਰ ਰੁਪਇਆ ਕਹਿੰਦੇ ਭਾਈ, ਜੇ ਭੁਗਦਾ ਤਾਂ
ਓਏ ਉਹਦੇ ਕਾਲੀ ਦੇ ਕਿੰਨੇ ਬੜੇ ਸਿੰਘ ਕੰਨਾਂ ਵਾਲੀ ਦੇ ਕਿਉਂ ਹੈਰਾਨ ਕਰਦੇ ਯਾਰ?
ਪਾਉਂਦਾ ਨਹੀਂ, ਹੌਲੀ ਕਰਕੇ ਪਾਉਂਦਾ ਨਹੀਂ। ਉਹ ਛੋਟੀ ਵਗੈਰਾ ਪਾ ਲਓ।
ਉਹ ਵੀ ਪਾਲਾ ਯਾਰ ਕਰਦਾ ਉਹਦੇ ਕਿੰਨੇ ਪਿੱਛੇ।
ਉਹਦੇ ਰੱਖ ਲੈ, ਉਹ ਚੰਗੀ, ਉਹ ਚੰਗੀ ਆ ਪੱਠੋ।
ਉਹ ਉਹ ਤਾਂ ਸਾਢੇ ਦਸ ਕਰ ਦੇ।
नहीं, वो लाला का है ना।
ਲਾ ਲੱਖ ਫਿਰ ਕੀ?
ਇਹ ਚਿੱਟੀ ਅੱਖ ਦੀ ਵਾਲਾ।
कान भी छोटा है, तो ये ये क्वालिटी नहीं, थोड़ी हल्की आ गई।
ਕੁਆਲਿਟੀ ਤਾਂ ਪੂਰੀ ਐ ਚ, ਵਜਨ ਘੱਟ ਆ।
ਹੁਣ ਲੈਣਾ ਜਾਂ ਨਹੀਂ ਲੈਣਾ, ਇਹ ਗੱਲ ਮੁਕਾ, ਫਾਈਨਲ ਕਰ ਕਰ।
क्या?
ਲੈਣਾ ਜਾਂ ਨਹੀਂ ਲੈਣਾ?
ਦੋਨੋਂ ਪਾਣੀਆਂ ਜਾਂ ਨਹੀਂ ਪਾਣੀਆਂ ਦੋਨੋਂ?
ਦੋਨੋਂ।
ਗਿਆਰਾਂ ਦੀ ਹੋ ਗਈ ਭਾਈ ਫਿਰ ਤਾਂ।
ਸਾਢੇ ਗਿਆਰਾਂ ਦੀ ਗਿਆਰਾਂ ਗਿਆਰਾਂ ਕੋਈ ਨਹੀਂ।
ਚੱਲ ਪਰਚੀ ਉਹ ਤੋਂ ਕਰਵਾ ਦੂੰਗਾ ਮੈਂ, ਗਿਆਰਾਂ ਚ ਪਰਚੀ ਉਹ ਤੋਂ ਕਰਵਾ ਦੂੰ, ਗਿਆਰਾਂ ਚ ਪਰਚੀ ਉਹ ਤੋਂ ਕਰਵਾ ਦੂੰ।
ਆਹੋ, ਫਿਰ ਅੱਠ ਸੌ ਰਹਿ ਗਏ।
ਪਤਾ ਚਾਹੇ ਸੱਤ ਸੌ ਬੱਲੇ, ਦੋ ਸੌ ਵਧੀਆ ਉਹਦੇ ਬੱਲੇ। ਪਰ ਭਾਈ ਸਾਢੇ ਦਸ ਦੇ ਦੀ ਪਰਚੀ ਤੂੰ ਕਰਾ ਦੀ, ਐਂ ਕਹਦਾ ਪੁੱਛਾਂ। ਉਹ ਭਾਈ ਸਾਢੇ ਦਸ ਚ ਪਰਚੀ ਇਹ ਕਰਾਊਗਾ।